ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਅੰਮ੍ਰਿਤਸਰ ਤੋਂ ਇੱਕ ਬਹੁਤ ਹੀ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਸੀ। ਪੰਚਾਇਤੀ ਚੋਣਾਂ ਤੋਂ ਪਹਿਲਾਂ ਹੀ ਤਜਿੰਦਰ ਸਿੰਘ ਦਾ ਕਤਲ ਹੋ ਗਿਆ ਸੀ, ਜੋ ਕਿ ਇੱਕ ਕਾਂਗਰਸੀ ਵਰਕਰ ਸੀ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਉਸ ਦਾ ਕਤਲ ਕਿਸੇ ਹੋਰ ਨੇ ਨਹੀਂ, ਉਸ ਦੇ ਹੀ ਆਪਣੇ ਸਾਲੇ ਨੇ ਕਰਵਾਇਆ ਸੀ। ਜੀ ਹਾਂ, ਸਾਲੇ ਨੇ ਹੀ ਜੀਜੇ ਦਾ ਕਤਲ ਕਰਵਾਇਆ ਸੀ, ਕਿਉਂਕਿ ਦੋਨਾਂ ਦੇ ਵਿੱਚ ਆਪਸੀ ਰੰਜਿਸ਼ ਸੀ ਅਤੇ ਤਜਿੰਦਰ ਦਾ ਸਾਲਾ ਜਸਮੇਰ ਸਿੰਘ ਪਿਛਲੇ 10 ਸਾਲਾਂ ਤੋਂ ਸਰਪੰਚ ਸੀ ਅਤੇ ਇਸ ਵਾਰ ਜਸਮੇਰ ਸਿੰਘ ਦੀ ਘਰਵਾਲੀ ਸਰਪੰਚੀ ਦੀਆਂ ਚੋਣਾਂ ਲੜ ਰਹੀ ਸੀ, ਜਿਸ ਦਾ ਪ੍ਰਚਾਰ ਤਜਿੰਦਰ ਆਪ ਕਰ ਰਿਹਾ ਸੀ, ਜੋ ਜਸਮੇਰ ਨੂੰ ਗਵਾਰਾ ਨਹੀਂ ਹੋਇਆ। ਪਰ ਪੁਲਿਸ ਨੇ ਬਹੁਤ ਜਲਦ ਇਸ ਮਾਮਲੇ ਦੀ ਤਹਿ ਲੱਭ ਲਈ ਅਤੇ ਤਜਿੰਦਰ ਦੇ ਕਾਤਲਾਂ ਨੂੰ ਧਰ ਦਬੋਚਿਆ।
ਖਲਹਿਰੇ ਪਿੰਡ ਦੇ ਵਿੱਚ 29 ਤਰੀਕ ਨੂੰ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਜਿਹੜਾ ਮਰਡਰ ਹੋਇਆ ਸੀ, ਜਿਹਦੇ ਨਾਲ ਥੋੜੀ ਜਿਹੀ ਸੈਂਸੇਸ਼ਨ ਕ੍ਰੀਏਟ ਹੋ ਗਈ ਸੀ, ਕਿਉਂਕਿ ਇਲੈਕਸ਼ਨਾਂ ਸੀ ਸਰਪੰਚੀ ਦੀਆਂ ਅਗਲੇ ਦਿਨ, ਤੇ ਕਾਫੀ ਸੈਂਸੇਸ਼ਨਲ ਤਰੀਕੇ ਦੇ ਨਾਲ ਉਹ ਮਰਡਰ ਹੋਇਆ ਸੀ, ਜਿਹੜੀ ਕਿ ਪੁਲਿਸ ਨੇ ਬਹੁਤ ਸਾਇੰਟੀਫਿਕ ਇਨਵੈਸਟੀਗੇਸ਼ਨ ਦੇ ਨਾਲ ਵੀ ਇਲੈਕਸ਼ਨ 'ਚ ਖੜੇ ਸੀ, ਜਿਹੜੀ ਵਾਈਫ ਇਲੈਕਸ਼ਨ 'ਚ ਖੜੀ ਸੀ, ਉਹਨੇ ਆਪ ਹੀ ਆਪਣੇ ਸਕੇ ਜੀਜੇ ਨੂੰ ਕਹੀ ਦੇ ਹਥਿਆਂ ਦੇ ਨਾਲ ਜਗੀਰ ਸਿੰਘ ਤੇ ਟੀਟੂ ਨਾਲ ਰਲ ਕੇ ਮਾਰ ਦਿੱਤਾ।
ਗੁਰਪਿਆਰਿਓ, ਸੱਤਾ ਤੇ ਕੁਰਸੀ ਦੀ ਭੁੱਖ ਪਿੱਛੇ ਅਸੀਂ ਪਤਾ ਨਹੀਂ ਕਿੰਨੇ ਹੀ ਟੱਬਰ ਬਰਬਾਦ ਕਰ ਦਿੰਨੇ ਆ ਤੇ ਸਿਆਸਤਦਾਨਾਂ ਦੀਆਂ ਕੋਝੀਆਂ ਚਾਲਾਂ ਦੇ ਚੱਲਦਿਆਂ, ਪੈਸੇ ਅਤੇ ਸੱਤਾ ਦੀ ਭੁੱਖ ਦੇ ਚੱਲਦਿਆਂ ਅਸੀਂ ਆਪਣੇ ਟੱਬਰ ਤੱਕ ਉਜਾੜ ਦਿੰਨੇ ਆ। ਇਹ ਇੱਕ ਜਿਉਂਦੀ ਜਾਗਦੀ ਮਿਸਾਲ ਹੈ ਉਹਨਾਂ ਲੋਕਾਂ ਵਾਸਤੇ ਜੋ ਸਿਰਫ ਆਪਣੀ ਕੁਰਸੀ ਦੀ ਭੁੱਖ ਪਿੱਛੇ, ਸਿਆਸਤ ਦੀ ਭੁੱਖ ਪਿੱਛੇ ਆਪਣੇ ਪਰਿਵਾਰ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਬਲੀ ਦਾ ਬੱਕਰਾ ਬਣਾਉਣੋਂ ਗੁਰੇਜ਼ ਨਹੀਂ ਕਰਦੇ। ਆਪਸੀ ਰੰਜਿਸ਼ ਹਰ ਪਰਿਵਾਰ ਦੇ ਵਿੱਚ ਹੁੰਦੀ ਹੈ, ਮਤਭੇਦ ਹਰ ਪਰਿਵਾਰ ਦੇ ਵਿੱਚ ਹੁੰਦੇ ਨੇ, ਪਰ ਇਨਸਾਨ ਨੂੰ ਇੰਨਾ ਕਦੇ ਨਹੀਂ ਗਿਰ ਜਾਣਾ ਚਾਹੀਦਾ, ਡਿੱਗ ਜਾਣਾ ਚਾਹੀਦਾ ਕਿ ਉਹ ਕਿਸੇ ਦੀ ਜਾਨ ਹੀ ਲੈ ਲਵੇ। ਵਿਚਾਰ ਚੰਗੇ ਲੱਗੇ ਹੁਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।